ਕੰਡੀਸ਼ਨ ਠੀਕ ਹੈ, ਅ, ਪਾਣੀ ਦਾ ਲੈਵਲ ਨੀਚੇ ਹੋਣ ਕਰਕੇ ਔਰ ਜਿਹੜਾ ਸਾਡਾ ਕੱਲ੍ਹ ਅਸੀਂ ਬੰਨ੍ਹ ਲਾਇਆ ਸੀ, ਉੱਥੇ ਪਾਣੀ ਪਹੁੰਚਿਆ, ਲੇਕਿਨ ਕੰਡੀਸ਼ਨ ਠੀਕ ਹੈ, ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ, ਪਾਣੀ ਉਨਾ ਹੀ ਕਿ ਮੇਨਟੇਨ ਹੈ ਜਿੰਨਾ ਕੱਲ੍ਹ ਮੇਨਟੇਨ ਸੀ। ਜੇ ਭਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ। ਥੋੜ੍ਹਾ ਜਿਹਾ ਸਾਡੇ ਕੋਲ ਫੁੱਟ ਦੋ ਫੁੱਟ ਦਾ ਗੈਪ ਹੈਗਾ ਤੇ ਅਸੀਂ ਇਹੋ ਰਿਕੁਐਸਟ ਕਰ ਰਹੇ ਉਹਨਾਂ ਨੂੰ ਵੀ ਔਰ ਉੱਪਰ ਪਰਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀਂਹ ਘੱਟ ਜੇ ਤਾਂ ਕਿ ਜੋ ਲੈਵਲ ਹੈ ਉਹ ਉਨਾ ਹੀ ਰਹੇ, ਵਧੇ ਨਾ।
ਪਰ ਜਿੱਥੇ ਇੱਕ ਸਾਈਡ ਤੇ ਆਰਜੀ ਬੰਨ ਬਣਾਇਆ ਗਿਆ, ਦੂਜੀ ਸਾਈਡ ਤੇ ਵੀ ਢਾਹ ਢਾਹ ਲੱਗ ਰਹੀ ਹੈ, ਟਿਕਾਂ ਡਿੱਗ ਰਹੀਆਂ ਨੇ, ਤਾਂ ਉਹਦੇ ਵਾਸਤੇ ਕੀ ਬਚਾਅ ਕੀਤਾ ਜਾਵੇ?
ਉੱਥੇ ਵੀ ਕੰਮ ਚੱਲ ਰਿਹਾ ਤੇ ਜਿਸ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ, ਦੇਖ ਕੇ ਅੱਜ ਉਹਨੂੰ ਵੀ ਠੀਕ ਕਰਾਂਗੇ। ਅਲਰਟ ਬਿਲਕੁਲ ਹੈਗਾ, ਪਿੰਡ ਵਾਲਿਆਂ ਨੂੰ ਅਲਰਟ ਕੱਲ੍ਹ ਹੀ ਜਾਰੀ ਕਰ ਦਿੱਤਾ ਸੀਗਾ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਹੈਗੇ ਆ, ਬਜ਼ੁਰਗ ਮਾਤਾਵਾਂ, ਬੱਚੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਸੇਫ ਥਾਂ ਤੇ ਲੈ ਜਾਓ। ਕੰਡੀਸ਼ਨ ਠੀਕ ਹੈ, ਅ, ਪਾਣੀ ਦਾ ਲੈਵਲ ਨੀਚੇ ਹੋਣ ਕਰਕੇ ਔਰ ਜਿਹੜਾ ਸਾਡਾ ਕੱਲ੍ਹ ਅਸੀਂ ਬੰਨ੍ਹ ਲਾਇਆ ਸੀ, ਉੱਥੇ ਪਾਣੀ ਪਹੁੰਚਿਆ, ਲੇਕਿਨ ਕੰਡੀਸ਼ਨ ਠੀਕ ਹੈ, ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ।
ਸਰ, ਪਾਣੀ ਹੋਰ ਛੱਡਿਆ ਜਾ ਰਿਹਾ ਜਾਂ ਕੁਛ ਇਸ ਤਰ੍ਹਾਂ ਕੋਈ ਅਪਡੇਟ, ਜਿਵੇਂ ਬਾਰਿਸ਼ ਹੋ ਰਹੀ ਹੈ ਹੁਣ?
ਨਹੀਂ, ਇੱਦਾਂ ਦੀ ਕੋਈ ਅਪਡੇਟ ਨਹੀਂ ਹੈਗੀ ਹੈ, ਪਾਣੀ ਉਨਾ ਹੀ ਕਿ ਮੇਨਟੇਨ ਹੈ ਜਿੰਨਾ ਕੱਲ੍ਹ ਮੇਨਟੇਨ ਸੀ।
ਸਰ, ਜਿਵੇਂ ਬਾਰਿਸ਼ ਹੋ ਰਹੀ ਹੈ, ਉਸ ਨੂੰ ਲੈ ਕੇ ਕੀ ਹੁੰਦਾ?
ਬਾਰਿਸ਼ ਨੂੰ ਲੈ ਕੇ ਇਹੀ ਹੈ ਵੀ ਜੇ ਭਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ, ਬਟ ਇਹ ਹੈਗਾ ਉੱਥੇ ਥੋੜ੍ਹਾ ਜਿਹਾ ਸਾਡੇ ਕੋਲ ਫੁੱਟ ਦੋ ਫੁੱਟ ਦਾ ਗੈਪ ਹੈਗਾ ਤੇ ਅਸੀਂ ਇਹੋ ਰਿਕੁਐਸਟ ਕਰ ਰਹੇ ਉਹਨਾਂ ਨੂੰ ਵੀ ਔਰ ਉੱਪਰ ਪਰਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀਂਹ ਘੱਟ ਜੇ ਤਾਂ ਕਿ ਜੋ ਲੈਵਲ ਹੈ ਉਹ ਉਨਾ ਹੀ ਰਹੇ, ਵਧੇ ਨਾ।
ਪਰ ਜਿੱਥੇ ਇੱਕ ਸਾਈਡ ਤੇ ਆਰਜੀ ਬੰਨ ਬਣਾਇਆ ਗਿਆ, ਦੂਜੀ ਸਾਈਡ ਤੇ ਵੀ ਢਾਹ ਢਾਹ ਲੱਗ ਰਹੀ ਹੈ, ਟਿਕਾਂ ਡਿੱਗ ਰਹੀਆਂ ਨੇ, ਤਾਂ ਉਹਦੇ ਵਾਸਤੇ ਕੀ ਬਚਾਅ ਕੀਤਾ ਜਾਵੇ?
ਉੱਥੇ ਵੀ ਕੰਮ ਚੱਲ ਰਿਹਾ ਤੇ ਜਿਸ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ ਤੇ ਉਹਨੂੰ ਦੇਖ ਕੇ ਅੱਜ ਉਹਨੂੰ ਵੀ ਠੀਕ ਕਰਾਂਗੇ ਸਾਰਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ ਕੋਈ ludhiana ਵਾਸੀਆਂ ਨੂੰ ਲੈ ਕੇ?
ਅਲਰਟ ਬਿਲਕੁਲ ਹੈਗਾ, ਪਿੰਡ ਵਾਲਿਆਂ ਨੂੰ ਅਲਰਟ ਕੱਲ੍ਹ ਹੀ ਜਾਰੀ ਕਰ ਦਿੱਤਾ ਸੀਗਾ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਹੈਗੇ ਆ, ਬਜ਼ੁਰਗ ਮਾਤਾਵਾਂ, ਬੱਚੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਸੇਫ ਥਾਂ ਤੇ ਲੈ ਜਾਓ।
ਸਰ, ਇੱਕ ਸੋਸ਼ਲ ਮੀਡੀਆ ਤੇ ਪੈਨਿਕ ਬਹੁਤ ਕ੍ਰੀਏਟ ਕੀਤਾ ਜਾ ਰਿਹਾ ਵੀ ਬੰਨ ਟੁੱਟ ਗਿਆ ਜਾਂ ਪਿੰਡਾਂ 'ਚ ਪਾਣੀ ਭਰ ਗਿਆ, ਉਹਦੇ ਰਿਗਾਰਡਿੰਗ ਕੀ ਐਕਸ਼ਨ ਲਿੱਤੇ ਜਾ ਰਹੇ?
ਨਹੀਂ ਬਿਲ ਨਹੀਂ ਨਹੀਂ ਅਫਵਾਹਾਂ ਤੋਂ ਦੂਰ ਰਹੋ, ਪੈਨਿਕ ਬਿਲਕੁਲ ਨਾ ਕ੍ਰੀਏਟ ਕਰੋ। ਅਸੀਂ ਮੌਕੇ 'ਤੇ ਹੀ ਖੜ੍ਹੇ ਹਾਂ ਬਿਲਕੁਲ ਤੇ ਇੱਥੋਂ ਬੰਨ੍ਹ ਸਾਰਾ ਹੀ ਤਿੰਨ ਸੌ ਫੁੱਟ ਵੀ ਨਹੀਂ ਹੈਗਾ ਤੇ ਇਸ ਕਰਕੇ ਤੁਸੀਂ ਬਿਲਕੁਲ ਨਾ ਪੈਨਿਕ ਕਰੋ। ਕੋਈ ਪਾਣੀ ਹਜੇ ਤੱਕ ਨਹੀਂ ਭਰਿਆ ਤੇ ਵੀ ਆਰ ਵਰਕਿੰਗ, ਸਾਰਾ ਕੁਝ ਟੀਮ ਇੱਥੇ ਵਰਕ ਕਰ ਰਹੀ ਹੈ ਔਰ ਮੈਨੂੰ ਲੱਗਦਾ ਜਲਦ ਅਸੀਂ ਸਿਚੁਏਸ਼ਨ ਨੂੰ ਕਾਬੂ ਕਰ ਲਾਂਗੇ, ਬਸ ਮੀਂਹ ਰੁਕ ਜਾਏਗਾ।
ਸਰ, ਅੱਜ ਬਾਰਿਸ਼ ਦੇ ਵਿੱਚ ਵੀ ਇਹ ਕੰਮ ਚੱਲ ਰਿਹਾ ਵਾ, ਜਿਵੇਂ ਟੀਮਾਂ ਜਿਵੇਂ ਲੱਗੀਆਂ।
ਹਾਂਜੀ, ਬਿਲਕੁਲ ਚੱਲਦਾ ਪਿਆ ਕੰਮ, ਬਿਲਕੁਲ ਚੱਲ Condition ਠੀਕ ਹੈ, ਅ, ਪਾਣੀ ਦਾ ਲੈਵਲ ਨੀਚੇ ਹੋਣ ਕਰਕੇ ਔਰ ਜਿਹੜਾ ਸਾਡਾ ਕੱਲ੍ਹ ਅਸੀਂ ਬੰਨ੍ਹ ਲਾਇਆ ਸੀ, ਉੱਥੇ ਪਾਣੀ ਪਹੁੰਚਿਆ, ਲੇਕਿਨ ਕੰਡੀਸ਼ਨ ਠੀਕ ਹੈ, ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ।
Thank you, thank you.
ਸਰ, ਪਾਣੀ ਹੋਰ ਛੱਡਿਆ ਜਾ ਰਿਹਾ ਜਾਂ ਕੁਛ ਇਸ ਤਰ੍ਹਾਂ ਕੋਈ ਅਪਡੇਟ, ਜਿਵੇਂ ਬਾਰਿਸ਼ ਹੋ ਰਹੀ ਹੈ ਹੁਣ?
ਨਹੀਂ, ਇੱਦਾਂ ਦੀ ਕੋਈ ਅਪਡੇਟ ਨਹੀਂ ਹੈਗੀ ਹੈ, ਪਾਣੀ ਉਨਾ ਹੀ ਕਿ ਮੇਨਟੇਨ ਹੈ ਜਿੰਨਾ ਕੱਲ੍ਹ ਮੇਨਟੇਨ ਸੀ।
ਸਰ, ਜਿਵੇਂ ਬਾਰਿਸ਼ ਹੋ ਰਹੀ ਹੈ, ਉਸ ਨੂੰ ਲੈ ਕੇ ਕੀ ਹੁੰਦਾ?
ਬਾਰਿਸ਼ ਨੂੰ ਲੈ ਕੇ ਇਹੀ ਹੈ ਵੀ ਜੇ ਭਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ, ਬਟ ਇਹ ਹੈਗਾ ਉੱਥੇ ਥੋੜ੍ਹਾ ਜਿਹਾ ਸਾਡੇ ਕੋਲ ਫੁੱਟ ਦੋ ਫੁੱਟ ਦਾ ਗੈਪ ਹੈਗਾ ਤੇ ਅਸੀਂ ਇਹੋ ਰਿਕੁਐਸਟ ਕਰ ਰਹੇ ਉਹਨਾਂ ਨੂੰ ਵੀ ਔਰ ਉੱਪਰ ਪਰਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀਂਹ ਘੱਟ ਜੇ, ਤਾਂ ਕਿ ਜੋ ਲੈਵਲ ਹੈ ਉਹ ਉਨਾ ਹੀ ਰਹੇ, ਵਧੇ ਨਾ।
ਪਰ ਜਿੱਥੇ ਇੱਕ ਸਾਈਡ ਤੇ ਆਰਜੀ ਬੰਨ ਬਣਾਇਆ ਗਿਆ, ਦੂਜੀ ਸਾਈਡ ਤੇ ਵੀ ਢਾਹ ਢਾਹ ਲੱਗ ਰਹੀ ਹੈ, ਟਿਕਾਂ ਡਿੱਗ ਰਹੀਆਂ ਨੇ, ਤਾਂ ਉਹਦੇ ਵਾਸਤੇ ਕੀ ਬਚਾਅ ਕੀਤਾ ਜਾ ਰਿਹਾ?
ਉੱਥੇ ਵੀ ਕੰਮ ਚੱਲ ਰਿਹਾ ਤੇ ਤੁਸੀਂ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ ਤੇ ਉਹਨੂੰ ਦੇਖ ਕੇ ਅੱਜ ਉਹਨੂੰ ਵੀ ਠੀਕ ਕਰਾਂਗੇ ਸਾਰਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ ਕੋਈ ludhiana ਵਾਸੀਆਂ ਨੂੰ ਮੈਸੇਜ?
ਅਲਰਟ ਬਿਲਕੁਲ ਹੈਗਾ, ਪਿੰਡ ਵਾਲਿਆਂ ਨੂੰ ਅਲਰਟ ਕੱਲ੍ਹ ਹੀ ਜਾਰੀ ਕਰ ਦਿੱਤਾ ਸੀਗਾ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਹੈਗੇ ਆ, ਬਜ਼ੁਰਗ ਮਾਤਾਵਾਂ, ਬੱਚੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਸੇਫ ਥਾਂ ਤੇ ਲੈ ਜਾਓ।
ਸਰ, ਇੱਕ ਸੋਸ਼ਲ ਮੀਡੀਆ ਤੇ ਪੈਨਿਕ ਬਹੁਤ ਕ੍ਰੀਏਟ ਕੀਤਾ ਜਾ ਰਿਹਾ ਹੈ ਵੀ ਬੰਨ ਟੁੱਟ ਗਿਆ ਜਾਂ ਪਿੰਡਾਂ 'ਚ ਪਾਣੀ ਭਰ ਗਿਆ, ਉਹਦੇ ਰਿਗਾਰਡਿੰਗ ਕੀ ਐਕਸ਼ਨ ਲਿੱਤੇ ਜਾ ਰਹੇ ਨੇ?
ਨਹੀਂ ਬਿਲ ਨਹੀਂ ਨਹੀਂ ਅਫਵਾਹਾਂ ਤੋਂ ਦੂਰ ਰਹੋ, ਪੈਨਿਕ ਬਿਲਕੁਲ ਨਾ ਕ੍ਰੀਏਟ ਕਰੋ। ਅਸੀਂ ਮੌਕੇ ਤੇ ਹੀ ਖੜ੍ਹੇ ਹਾਂ ਬਿਲਕੁਲ, ਤੇ ਇੱਥੋਂ ਬੰਨ ਸਾਰਾ ਹੀ ਤਿੰਨ ਸੌ ਫੁੱਟ ਵੀ ਨਹੀਂ ਹੈਗਾ, ਤੇ ਇਸ ਕਰਕੇ ਤੁਸੀਂ ਬਿਲਕੁਲ ਨਾ ਪੈਨਿਕ ਕਰੋ।
ਹੂੰ।
ਕੋਈ ਪਾਣੀ ਹਜੇ ਤੱਕ ਨਹੀਂ ਭਰਿਆ ਤੇ ਵੀ ਆਰ ਵਰਕਿੰਗ, ਸਾਰਾ ਕੁਝ ਟੀਮ ਇੱਥੇ ਵਰਕ ਕਰ ਰਹੀ ਹੈ ਔਰ ਮੈਨੂੰ ਲੱਗਦਾ ਜਲਦ ਅਸੀਂ ਸਿਚੁਏਸ਼ਨ ਨੂੰ ਕਾਬੂ ਕਰ ਲਾਂਗੇ, ਬਸ ਮੀਂਹ ਰੁਕ ਜਾਏਗਾ।
ਸਰ, ਅੱਜ ਬਾਰਿਸ਼ ਦੇ ਵਿੱਚ ਵੀ ਇਹ ਕੰਮ ਚੱਲ ਰਿਹਾ ਵਾ, ਜਿਵੇਂ ਟੀਮਾਂ ਜਿਵੇਂ ਲੱਗੀਆਂ।
ਹਾਂਜੀ, ਬਿਲਕੁਲ ਚੱਲਦਾ ਪਿਆ ਕੰਮ, ਬਿਲਕੁਲ ਚੱਲ।
Thank you, thank you sir.